ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਅੱਜ ਹੁਣ ਜਿਹੜਾ ਟਾਈਮ ਚੱਲ ਰਿਹਾ ਹੈ, ਆਪਾਂ ਦੇਖਦੇ ਹਾਂ ਕਿ ਹਰੇਕ ਇਨਸਾਨ ਨੂੰ ਕੋਈ ਨਾ ਕੋਈ ਬਿਮਾਰੀ ਹੈ, ਠੀਕ ਹੈ ਜੀ। ਉਹ ਬਿਮਾਰੀਆਂ ਦਾ ਕਾਰਨ ਕੀ ਆ? ਆਪਣਾ ਚੰਗਾ ਖਾਣ ਪਾਣ ਨਾ ਹੋਣ ਜੀ, ਠੀਕ ਹੈ ਜੀ। ਅੱਜ ਅਸੀਂ ਖੜੇ ਹਾਂ ਪਿੰਡ ਸੁਖਨਾ ਦੇ ਵਿੱਚ ਜੀ, ਪਿੰਡ ਸੁਖਨਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਥੇ ਅਸੀਂ ਜਾ ਰਹੇ ਸੀ ਤੇ ਅਸੀਂ ਰਸਤੇ 'ਚ ਦੇਖਿਆ ਕਿ ਇੱਕ ਗੁਰਸਿੱਖ ਵੀਰ ਹੈ ਜੀ, ਉਹਨਾਂ ਨੇ ਸਬਜ਼ੀ ਲਾਈ ਹੋਈ ਹੈ, ਆਪਣੇ ਖੇਤ ਦੇ ਵਿੱਚ ਮਿਹਨਤ ਕਰ ਰਹੇ ਸੀਗੇ ਜੀ। ਅਸੀਂ ਬਾਈਆਂ ਕੋਲੇ ਰੁਕੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਬਾਈ 2012 ਵੇਲੇ ਦੇ ਇੱਥੇ ਸਬਜ਼ੀ ਲਾ ਰਹੇ ਆ ਜੀ। ਬਾਈਆਂ ਨੇ ਸਾਨੂੰ ਦੱਸਿਆ, ਬਾਈਆਂ ਨਾਲ ਵੀ ਗੱਲਬਾਤ ਕਰਾਵਾਂਗੇ। ਬਾਈ ਕਹਿੰਦੇ ਜੀ ਸਾਡੇ ਕੋਲੇ ਜਿਹੜੀ ਮਤਲਬ ਸਵਾ ਏਕੜ ਜ਼ਮੀਨ ਹੈ ਜੀ, ਸਵਾ ਏਕੜ ਦੇ ਵਿੱਚ ਅਸੀਂ ਇਕੱਲੀ ਸਬਜ਼ੀ ਲਾਉਂਦੇ ਆ ਜੀ। ਪੂਰਾ ਇਮਾਨਦਾਰੀ ਨਾਲ ਬਾਈ ਕੰਮ ਕਰਦੇ ਆ ਜੀ, ਠੀਕ ਹੈ। ਤੇ ਬਾਈਆਂ ਤੋਂ ਪੁੱਛਦੇ ਆ ਕਿ ਇਹ ਜਿਹੜਾ ਕਿੱਤਾ ਹੈ ਜੀ, ਇਹ ਚ ਪ੍ਰੋਫਿਟ ਤੇ ਮਿਹਨਤ ਕਿੰਨੀ ਕੁ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਤੁਸੀਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੱਸੋ ਜੀ, ਜਿਹੜੀ ਆਪਣੀ ਲੋਕੇਸ਼ਨ ਹੈ ਇਹ ਕਿਹੜੀ ਜਗ੍ਹਾ ਜੀ?
ਇਹ ਆਪਣੇ ਜਦੋਂ ਵੀਰੇ ਸੁਖਨਾ ਬਲੂ ਤੋਂ ਆਉਣੇ ਆ, ਵਾਇਆ ਦੋਦਾ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਭੱਠੇ ਦੇ ਨੇੜੇ ਆ ਸੱਜੇ ਸਾਈਡ।
ਠੀਕ ਹੈ ਜੀ।
ਠੀਕ ਹੈ ਜੀ, ਸੁਖਣੇ ਕੰਨੋਂ ਜੀ।
ਠੀਕ ਹੈ ਜੀ।
ਇਧਰੋਂ ਜਦੋਂ ਆਪਾਂ ਦੋਦੇ ਕੰਨੋਂ ਆਉਣੇ ਆ ਜੀ, ਤੇ ਖੱਬੀ ਸਾਈਡ ਆ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਇੱਧਰ ਵੀ ਭੱਠੇ ਤੋਂ ਅੱਗੇ ਪੈ ਜਾਂਦੀ ਹੈ ਜੀ।
ਭੱਠੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਹੈ ਨਾ ਜੀ, ਸੁਖਨੇ ਨੂੰ ਜਾਂਦੇ ਵੇਲੇ ਜੀ।
ਥੋੜਾ ਅੱਗੇ ਜਾ ਕੇ, ਹਾਂਜੀ ਹਾਂਜੀ ਹਾਂਜੀ।
ਸੁਖਨੇ। ਠੀਕ ਹੈ ਜੀ। ਤੇ ਜਦੋਂ ਆਪਾਂ ਦੋਦੇ ਨੂੰ ਜਾਂਦੇ ਆ, ਥੋੜਾ ਜਿਹਾ ਭੱਠੇ ਤੋਂ ਪਿੱਛੇ ਹੈ ਜੀ।
ਪਿੱਛੇ ਪੈ ਜਾਂਦੀ ਹੈ ਜੀ।
ਠੀਕ ਹੈ ਜੀ, ਹੈ ਸੱਜੇ ਹੱਥ ਹੈ ਨਾ ਜੀ।
ਸੱਜੇ ਹੱਥ ਜੀ।
ਠੀਕ ਹੈ ਜੀ। ਤੇ ਤੁਸੀਂ ਇਹ ਦੱਸ ਸਕਦੇ ਹੋ ਬਾਈ ਜੀ, ਇਹ ਕਦੋਂ ਕੁ ਦਾ ਕੰਮ ਤੁਸੀਂ ਸ਼ੁਰੂ ਕੀਤਾ ਸੀ ਸਬਜ਼ੀ ਦਾ ਜੀ?
ਇਹ ਜੀ ਅਸੀਂ 2012 ਦਾ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
2012 ਤੋਂ ਇਹ ਮਿਹਨਤ ਕਰ ਰਹੇ ਆ।
ਠੀਕ ਹੈ ਜੀ।
ਹਾਂਜੀ,
ਆਪਣੇ ਪਹਿਲਾਂ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀਗਾ ਜੀ।
ਬਿਲਕੁਲ ਜੀ।
ਠੀਕ ਹੈ ਜੀ।
ਹਾਂ, ਉਹ ਨਾਲ ਨਾਲ ਸਾਨੂੰ ਦੱਸ ਰਹੇ ਆ, ਮੋਟੀਵੇਟ ਕਰ ਰਹੇ ਆ ਵੀ ਕਿਵੇਂ ਕਰਨੀ ਆ ਫਸਲ ਕਰਨੀ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਉਹਦੇ ਨਾਲ ਫਿਰ ਅਸੀਂ ਇਹ ਸਾਰਾ ਕੁਝ ਸਿੱਖ ਰਹੇ ਹਾਂ ਜੀ ਨਾਲ। ਉਸ ਤੋਂ ਬਾਅਦ ਅਸੀਂ ਯਾਨੀ ਕਿ ਅੱਗੇ ਜਾਰੀ ਰੱਖਾਂਗੇ ਕਿੱਤਾ ਜੀ।
ਜਾਰੀ, ਠੀਕ ਹੈ ਜੀ। ਤੇ ਤੁਹਾਨੂੰ ਬਾਈ ਜਦੋਂ ਤੁਸੀਂ ਸ਼ੁਰੂ ਕੀਤਾ ਸੀ ਕੰਮ ਜੀ, ਤੇ ਆਪਣਾ ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪਿਆ ਜੀ ਤੁਹਾਨੂੰ?
ਹਾਂਜੀ, ਔਕੜਾਂ ਦਾ ਜੀ ਤਾਂ ਐਂ ਆ ਸਰ, ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮਿਹਨਤ ਬਹੁਤ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ।
ਕਹਿਣ ਦਾ ਮਤਲਬ ਕਿ ਸਵੇਰੇ 6 ਵਜੇ ਆ ਜਾਂਦੇ ਆ ਜੀ, ਸ਼ਾਮ ਨੂੰ 8 ਵਜੇ ਜਾਂਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਆਪ ਵੀ ਸਬਜ਼ੀ ਦੇ ਵਿੱਚ ਹੀ ਰਹਿੰਦੇ ਆ ਜੀ।
ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਰਹਿੰਦੇ ਆ ਜੀ ਸਬਜ਼ੀ? ਠੀਕ ਹੈ ਜੀ।
ਹਾਂ, ਸਭ ਤੋਂ ਵੱਧ ਮਿਹਨਤ ਸਬਜ਼ੀ ਦੀ ਹੈ ਜੀ।
ਠੀਕ ਹੈ ਜੀ।
ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਆ, ਫੇਰ ਕਿਤੇ ਜਾ ਕੇ ਸਾਨੂੰ ਇਹਦਾ ਚੋਂ ਪ੍ਰੋਫਿਟ ਹੁੰਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਪ੍ਰੋਫਿਟ ਹੁੰਦਾ ਜੀ।
ਜੀ
ਚਲੋ ਆਪਣਾ ਇਹ ਮਤਲਬ ਆਪਾਂ ਤੁਸੀਂ ਦੱਸਿਆ ਸੀਗਾ ਜੀ ਜਿਹੜਾ ਸਵਾ ਏਕੜ ਹੈ ਨਾ ਜੀ, ਆਪਣਾ ਜਿਹੜੀ ਪ੍ਰਾਪਰਟੀ ਹੈ ਨਾ ਜੀ, ਉਹਦੇ ਵਿੱਚ ਤੁਸੀਂ ਸਬਜ਼ੀ ਲਾਉਂਦੇ ਹੋ।
ਹਾਂਜੀ ਜੀ,
ਚਲੋ ਪੁੱਛਣਾ ਤਾਂ ਨਹੀਂ ਬਣਦਾ, ਹਰੇਕ ਦੀ ਆਪਣੀ ਪਰਸਨਲ ਉਹ ਚੀਜ਼ ਹੁੰਦੀ ਹੈ ਜੀ, ਪਰ ਸਾਡੇ ਦਰਸ਼ਕ ਵੀਰਾਂ ਦਾ ਕਈ ਵਾਰੀ ਇਹ ਸਵਾਲ ਹੁੰਦਾ ਕਿ ਜੇ ਅਸੀਂ ਕਿੱਲਾ ਸਵਾ ਕਿੱਲਾ ਸਬਜ਼ੀ ਲਾਈਏ ਨਾ ਜੀ, ਉਹ 'ਚੋਂ ਅਸੀਂ ਦੇਖੀਏ ਕਿ ਦੂਜੀਆਂ ਫਸਲਾਂ ਨਾਲੋਂ ਜਿਹੜੀਆਂ ਆਪਾਂ ਜੀ ਇੱਕ ਤੋਂ ਬਾਅਦ ਦੂਜੀ ਫਸਲ, ਜਿਵੇਂ ਝੋਨੇ ਤੋਂ ਬਾਅਦ ਕਣਕ ਹੈ ਜੀ, ਉਹਦੇ ਨਾਲੋਂ ਸਬਜ਼ੀ 'ਚ ਕੋਈ ਆਪਾਂ ਨੂੰ ਮੁਨਾਫਾ ਹੁੰਦਾ ਜੀ?
ਬਿਲਕੁਲ। ਹੂੰ, ਹਾਂਜੀ, ਹਾਂ, ਹੁੰਦਾ, ਬਿਲਕੁਲ ਹੁੰਦਾ ਜੀ।
ਠੀਕ ਹੈ ਜੀ। ਜਿਵੇਂ ਤੁਸੀਂ ਦੱਸਦੇ ਸੀਗੇ ਕਿ ਮਤਲਬ ਜਿਵੇਂ ਆਪਾਂ ਬਾਹਰਲੇ ਮੁਲਕਾਂ 'ਚ ਕੰਮ ਕਰਦੇ ਹਾਂ ਨਾ ਜੀ, 12 ਘੰਟੇ ਰੱਖ ਲਓ ਜੀ, 12 ਘੰਟੇ ਕੰਮ ਕਰਦੇ ਹਾਂ ਲਗਾਤਾਰ ਆਪਾਂ, ਫੇਰ ਜਾ ਕੇ ਪ੍ਰੋਫਿਟ ਹੁੰਦਾ ਨਾ ਜੀ।
ਹਾਂਜੀ ਹਾਂਜੀ, ਹੂੰ ਜੀ, ਪ੍ਰੋਫਿਟ ਹੁੰਦਾ ਜੀ।
ਦੂਜੇ 'ਚ ਆਪਾਂ ਚਲੋ ਦੂਜੇ ਵੀ ਕਿਸਾਨ ਵੀਰ ਮਿਹਨਤ ਕਰਦੇ ਆ, ਪਰ ਜਿੰਨੀ ਸਬਜ਼ੀ ਮਿਹਨਤ ਭਾਲਦੀ ਹੈ, ਮੈਨੂੰ ਲੱਗਦਾ ਉਨੀ ਕੋਈ ਨਹੀਂ ਹੈ ਨਾ ਜੀ।
ਹੂੰ, ਬਿਲਕੁਲ ਜੀ।
ਹੁਣ ਤੁਹਾਡੇ ਕੋਲ ਇਸ ਟਾਈਮ ਕਿਹੜੀ ਕਿਹੜੀ ਸਬਜ਼ੀ ਹੈ ਜੀ?
ਸਾਡੇ ਕੋਲ ਇਸ ਟਾਈਮ ਕੱਦੂ ਆ ਜੀ, ਤੋਰੀ, ਭਿੰਡੀ, ਕਰੇਲਾ, ਪੇਠਾ, ਹਰੀ ਮਿਰਚ, ਟਮਾਟਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਅਸੀਂ ਆਪ ਔਰਗੈਨਿਕ ਤਰੀਕੇ ਨਾਲ ਬਿਨਾਂ ਰੇਹ ਸਪਰੇਅ ਤੋਂ ਤਿਆਰ ਕਰਕੇ ਤੇ ਇੱਥੇ ਹੀ ਇਹਨੂੰ ਤਿਆਰ ਕਰਕੇ ਤੇ ਇੱਥੇ ਹੀ ਸੇਲ ਕਰਦੇ ਹਾਂ ਜੀ।
ਅੱਛਾ, ਤੁਸੀਂ ਮਤਲਬ ਇੱਥੋਂ ਮੰਡੀ ਨਹੀਂ ਲੈ ਕੇ?
ਮੰਡੀਕਰਨ ਨਹੀਂ ਕਰਦੇ।
ਠੀਕ ਹੈ ਜੀ,
ਹਾਂਜੀ, ਇੱਥੇ ਹੀ ਆਪਣੇ ਯਾਨੀ ਕਿ ਕਹਿਣ ਦਾ ਮਤਲਬ ਉਨੀ ਆਪਾਂ ਉਗਾਉਂਦੇ ਆ ਜੀ ਤੇ ਉਨੀ ਆਪਾਂ ਇੱਥੇ ਯਾਨੀ ਕਿ ਇੱਥੇ ਹੀ ਆਪਣਾ ਸੈਟਅਪ ਕੀਤਾ ਹੋਇਆ ਜੀ, ਇੱਥੇ ਹੀ ਆਪਣੇ ਗਾਹਕ ਵਧੀਆ ਲੱਗੇ ਹੋਏ, ਇੱਥੇ ਹੀ ਲੈ ਜਾਂਦੇ ਆ ਜੀ।
ਠੀਕ ਹੈ ਜੀ।
ਹਾਂਜੀ
ਨਹੀਂ ਤੇ ਜਿਵੇਂ ਹੁਣ ਆਪਣੇ ਕਹਿੰਦੇ ਆ ਜੀ ਕਿਵੇਂ ਸਬਜ਼ੀ ਦੇ ਰੇਟ ਆਪਾਂ ਨੂੰ ਬਹੁਤ ਘੱਟ ਮਿਲਦੇ ਆ ਨਾ ਜੀ, ਆਪਾਂ ਆਮ ਹੀ ਸੁਣਨ 'ਚ ਮਿਲਦੀ ਹੈ ਕਿ ਚਲੋ ਅਸੀਂ ਸਬਜ਼ੀ ਮਤਲਬ ਜਿਹੜੇ ਛੋਟੇ ਕਿਸਾਨ ਆਪਾਂ ਤਾਂ ਉਹਨਾਂ ਲਈ ਬਹੁਤ ਲਾਹੇਵੰਦ ਚੀਜ਼ ਆ ਨਾ ਜੀ, ਕਿ ਜਿਹੜੇ 2-4 ਕਿੱਲਿਆਂ ਵਾਲੇ ਆ ਜੀ ਜਿਹੜੇ ਵੀਰ ਆ, ਤੇ ਉਹ ਆਪਾਂ ਨੂੰ ਆਮ ਗੱਲ ਸੁਣਨ ਨੂੰ ਮਿਲਦੀ ਹੈ ਬਾਈ ਜੀ, ਉਹ ਕਹਿੰਦੇ ਆ ਜੀ ਇਹ ਚੀਜ਼ 'ਚ ਯਾਰ ਸਾਨੂੰ ਰੇਟ ਨਹੀਂ ਮਿਲਦਾ ਜੀ, ਜਾਂ ਸਾਨੂੰ ਘਾਟੇ ਦਾ ਸੌਦਾ ਲੱਗਿਆ ਜੀ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ ਜੀ।
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਤਾਂ ਮੰਡੀ 'ਚ ਵੀ ਨਹੀਂ ਵੇਚਣ ਜਾਂਦੇ ਆ ਨਾ ਜੀ, ਤੁਹਾਡੀ ਇੱਥੇ ਔਨ ਰੋਡ ਹੀ ਤੇ ਹੀ ਸਬਜ਼ੀ ਵਿਕ ਜਾਂਦੀ ਹੈ ਜੀ।
ਬਿਲਕੁਲ ਲੱਗ ਜਾਂਦੀ ਹੈ ਜੀ।
ਠੀਕ ਹੈ, ਤੇ ਤੁਹਾਨੂੰ ਨਹੀਂ ਕਦੇ ਇਹ ਚੀਜ਼ ਦਾ ਮਤਲਬ ਸਾਹਮਣਾ ਕਰਨਾ ਪਿਆ ਕਿ ਸਾਨੂੰ ਮਤਲਬ ਘਾਟਾ ਪੈ ਗਿਆ ਜੀ ਜਾਂ ਸਾਨੂੰ ਰੇਟ ਨਹੀਂ ਮਿਲਿਆ ਜੀ, ਇਹ ਚੀਜ਼ ਆਉਂਦੀ ਹੈ ਸਾਹਮਣੇ ਜੀ?
ਇਹਦੇ ਵਿੱਚ ਤਾਂ ਇਹ ਹੈ ਜੀ, ਰੇਟ ਦਾ ਤਾਂ ਹੁਣ ਜਿਵੇਂ ਮੰਡੀ ਦੇ ਵਿੱਚ ਆ, ਠੀਕ ਹੈ ਜੀ, ਹੁਣ ਕੱਦੂ ਦਾ ਰੇਟ ਇਸ ਟਾਈਮ 50, 40 ਤੋਂ 50 ਰੁਪਏ ਚੱਲ ਰਿਹਾ, ਠੀਕ ਆ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਇਹਦੀ ਕਟੌਤੀ ਪੈਂਦੀ ਆ ਉਦੋਂ ਵੱਧ ਵੀ ਜਾਂਦਾ, ਮੰਨ ਲਾ ਵੀ 70 ਤੇ ਵੀ ਜਾ ਵੜਦਾ, 80 ਤੇ ਵੀ ਜਾ ਵੜਦਾ ਜੀ, ਵੱਧ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਮਤਲਬ ਰੇਟ ਵੱਧ ਵੀ ਜਾਂਦਾ ਹੈ।
ਹਾਂ, ਘੱਟ ਤੋਂ ਘੱਟ 20 ਰੁਪਏ ਜੀ, ਇਦੋਂ ਥੱਲੇ ਮੰਡੀ ਦਾ, ਯਾਨੀ ਕਿ ਮੰਡੀ ਦੇ ਵਿੱਚ ਜਾਣੀ 20 ਰੁਪਏ ਤਾਂ ਆਮ ਜਦੋਂ ਆਮ ਹੋ ਜਾਂਦਾ ਕੱਦੂ ਉਦੋਂ 20 ਰੁਪਏ ਤਾਂ ਵੇਚਦੇ ਆ ਮੰਡੀ ਦੇ ਵਿੱਚ।
ਤੇ ਘੱਟ ਤੋਂ ਘੱਟ ਕੱਦੂ ਦਾ ਰੇਟ ਕੀ? ਅੱਛਾ, 20 ਰੁਪਏ, ਇਦੋਂ ਥੱਲੇ ਨਹੀਂ ਜਾਂਦਾ ਜੀ। ਠੀਕ ਹੈ ਜੀ, ਤੇ ਠੀਕ ਹੈ ਜੀ, ਠੀਕ।
ਉਸ ਤੋਂ ਵੀ ਜੇ ਕਹਿਣ ਦਾ ਮਤਲਬ ਕਿ ਜ਼ਿਮੀਂਦਾਰ ਨੂੰ ਰੇਟ ਘੱਟ, ਯਾਨੀ ਕਿ ਜਦੋਂ ਜ਼ਿਆਦਾ ਹੁੰਦਾ ਤਾਂ ਘੱਟ ਮਿਲਦਾ।
ਉੱਥੇ ਫਿਰ ਮਤਲਬ ਇਕੱਠਾ ਜਿਵੇਂ ਸਟਾਕ ਆਪਾਂ ਦਿੰਦੇ ਹਾਂ ਉਹਨਾਂ ਨੂੰ, ਕੋਈ ਰੇਟ ਘਟਣਾ ਹੀ ਆ, ਉਹਨਾਂ ਨੇ ਤਾਂ ਬੋਲੀ ਤੇ ਲੈਣਾ ਹੈ ਨਾ ਜੀ।
ਹਾਂ, ਰੇਟ ਘਟਣਾ ਹੀ ਆ, ਬੋਲੀ ਤੇ ਲੈਣਾ ਜੀ।
ਇੱਥੇ ਆਪਾਂ ਆਪਣਾ ਰੇਟ ਆ ਜੋ ਆਪਾਂ ਉਹ ਦਿੰਦੇ ਆ ਜੀ।
ਬਿਲਕੁਲ, ਹਾਂਜੀ।
ਤੇ ਜਿਵੇਂ ਹੁਣ ਬਾਈ ਜੀ ਇਹ ਗਰਮੀ ਪੈਂਦੀ ਹੈ ਤੇ ਗਰਮੀ 'ਚ ਵੀ ਰੇਟ ਅਪ ਹੁੰਦੇ ਆ, ਵੱਧਦੇ ਆ ਜੀ, ਉੱਪਰ ਜਾਂਦੇ ਆ ਨਾ ਜੀ।
ਗਰਮੀ ਦੇ ਵਿੱਚ ਬਿਲਕੁਲ ਅਪ ਹੁੰਦੇ ਆ, ਬਿਲਕੁਲ ਜਾਂਦੇ ਆ, ਕਿਉਂਕਿ ਗਰਮੀ ਦੇ ਵਿੱਚ ਹੁਣ ਜਿਵੇਂ ਹਨੇਰੀ ਚੱਲੀ ਜਾਂਦੀ ਆ, ਰੇਤੇ ਨਾਲ ਸਾਰੀ ਸਬਜ਼ੀ ਉੱਪਰ ਵੱਲਾਂ ਦੇ ਰੇਤਾ ਪੈ ਕੇ ਖਰਾਬ ਹੋ ਗਈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਟਾਈਮ ਕੱਦੂ ਬਹੁਤ ਘੱਟ ਆ, ਤੋਰੀ, ਠੀਕ ਹੈ ਜੀ।
ਬਿਲਕੁਲ ਜੀ, ਹਾਂਜੀ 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 ਹਾਂਜੀ,
ਕਹਿਣ ਦਾ ਮਤਲਬ ਕਿ ਸਾਰੀ ਸਬਜ਼ੀ ਦੀ ਇਸ ਟਾਈਮ ਕਟੌਤੀ ਆ, ਜਦੋਂ ਕਟੌਤੀ ਪੈਂਦੀ ਹੈ ਤਾਂ ਆਟੋਮੈਟਿਕ ਹੀ ਰੇਟ ਅਪ ਹੋ ਜਾਂਦੇ ਆ।
ਕਟੌਤੀ ਹੈ ਜੀ, ਉੱਪਰ ਜਾਂਦੇ ਆ ਜੀ। ਹਾਂਜੀ ਹਾਂਜੀ।
ਹਾਂਜੀ
ਤੇ ਬਾਈ ਜੀ ਇੱਕ ਜਿਹੜਾ ਸਾਡੇ ਦਰਸ਼ਕ ਵੀਰਾਂ ਦਾ ਵੀ ਇਹੀ ਸਵਾਲ ਹੁੰਦਾ ਕਿ ਹੁਣ ਹਰੇਕ ਬੰਦਾ ਬਿਮਾਰੀਆਂ ਨਾਲ ਆਪਦਾ ਜੂਝ ਰਿਹਾ ਨਾ ਜੀ, ਹਰੇਕ ਦੁੱਧ 'ਚ ਆਪਣਾ ਚੰਗਾ ਚਾਹੁੰਦਾ ਜੀ, ਜਿਵੇਂ ਸ਼ਹਿਰਾਂ ਵਾਲੇ ਤਾਂ ਖਾਸ ਕਰ ਹੀ ਹੈ ਨਾ ਜੀ, ਆਪਣੇ ਵੀਰ ਚਲੋ ਪਿੰਡਾਂ ਵਾਲੇ ਤਾਂ ਆਪਦਾ ਉਨੇ ਕੁ ਮਾੜਾ ਮੋਟਾ ਕਰ ਲੈਂਦੇ ਆ, ਤੇ ਹਰੇਕ ਚਾਹੁੰਦਾ ਕਿ ਜਿਹੜੀ ਸਾਨੂੰ ਸਬਜ਼ੀ ਮਿਲੇ ਜੀ ਉਹ ਆਰਗੈਨਿਕ ਮਿਲੇ, ਰੇਹਾਂ ਸਪਰੇਆਂ ਤੋਂ ਬਿਨਾਂ।
ਹਾਂਜੀ, ਹਾਂ ਜੀ, ਔਰਗੈਨਿਕ,
ਤੇ ਆਪਣੀ ਜਿਹੜੀ ਸਬਜ਼ੀ ਹੈ ਜੀ ਇਹ ਮਤਲਬ ਰੇਹਾਂ ਸਪਰੇਆਂ ਤੋਂ ਬਿਨਾਂ ਹੀ ਹੈ ਜੀ,
ਬਿਨਾਂ ਰੇਹ ਸਪਰੇ ਤੋਂ ਆ ਜੀ, ਦੇਸੀ ਰੇਹ ਬੱਕਰੀਆਂ ਦੀ ਤੇ ਪਸ਼ੂਆਂ ਦੀ ਜੀ।
ਦੇਸੀ ਰੇ ਜੀ। ਠੀਕ ਹੈ ਜੀ, ਠੀਕ ਹੈ ਜੀ, ਪਸ਼ੂਆਂ ਦੀ ਜੀ। ਹਾਂ, ਉਹ ਤਾਂ ਫਿਰ ਆਪਣੀ ਜਿਹੜੀ ਨੈਚੁਰਲ ਸ਼ੁਰੂ ਤੋਂ ਚੱਲਦੀ ਆ ਰਹੀ ਹੈ ਨਾ ਜੀ।
ਹੁਣ ਜਿਵੇਂ ਆਪਾਂ ਨੈਚੁਰਲੀ, ਹਾਂਜੀ, ਜਿਵੇਂ ਕਹਿੰਦੇ ਯੂਰੀਆ ਪਾਤੀ, ਰੇਹ ਸਪਰੇ ਕਰਤੀ, ਕੀਟਨਾਸ਼ਕ ਹੈ ਨਾ ਜੀ, ਉਹ ਅਸੀਂ ਬਿਲਕੁਲ ਨਹੀਂ ਯੂਜ਼ ਕਰਦੇ ਗੇ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ
ਹਾਂ, ਉਹ ਤਾਂ ਫਿਰ ਅੱਗੇ ਜਾ ਕੇ ਆਪਣਾ ਉਹਦਾ ਫਾਇਦਾ ਹੀ ਨਹੀਂ ਹੈ ਨਾ ਜੀ, ਜੇ ਕਿਸੇ ਨੂੰ ਆਪਾਂ ਕੋਈ ਨੁਕਸਾਨ ਲਈ ਹੈ ਨਾ।
ਹਾਂਜੀ, ਮੇਰੇ ਫਾਦਰ ਸਾਹਿਬ ਨੂੰ 12 ਸਾਲ ਹੋ ਗਏ, ਦੱਸਿਆ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ, 12 ਸਾਲ ਹੋ ਗਏ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸਾਨੂੰ ਅੱਜ ਤੱਕ ਕਦੇ ਕੋਈ ਲਾਂਭਾ ਨਹੀਂ ਮਿਲਿਆ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
1% ਦਾ ਵੀ ਨਹੀਂ ਕਦੇ ਲਾਂਭਾ ਮਿਲਿਆ ਵੀ ਜਾਂ ਤੁਹਾਡੀ ਸਬਜ਼ੀ ਦੇ ਵਿੱਚ ਤੁਸੀਂ ਵੀ ਹੁਣ ਬਹੁਤ ਕਹਿ ਦਿੰਦੇ ਵੀ ਇੰਜੈਕਟ ਕਰਦੇ ਆ ਜਾਂ ਕਿਵੇਂ ਕਰਦੇ ਨਾ, ਕਦੇ ਵੀ ਨਹੀਂ ਇੱਦਾਂ ਦਾ ਕੁਛ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਹਾਂਜੀ ਦਰਸ਼ਕ ਵੀਰੋ, ਤੁਹਾਡੀ ਬਾਈ ਜੀ ਦੇ ਜਿਹੜੇ ਆਪਣੇ ਆਪਣੇ ਸੀਗੇ ਬਜ਼ੁਰਗ ਸਰਦਾਰ ਜੀ, ਉਹਨਾਂ ਦੇ ਬੇਟੇ ਜੀ ਨਾਲ ਗੱਲ ਕਰਵਾਈ ਸੀਗੀ ਤੇ ਹੁਣ ਬਾਬਾ ਜੀ ਨਾਲ ਗੱਲਬਾਤ ਕਰਦੇ ਆਂ ਕਿ ਸ਼ੁਰੂ ਤੋਂ ਲੈ ਕੇ ਤੇ ਹੁਣ ਤੱਕ ਉਹਨਾਂ ਨੂੰ ਕੀ ਔਕੜਾਂ ਦਾ ਸਾਹਮਣਾ ਕਰਨਾ ਪਿਆ ਜੀ, ਤੇ ਅੱਗੇ ਜਾ ਕੇ ਬਾਈ ਜੀ ਦਾ ਅੱਗੇ ਕੀ ਪਲਾਨ ਹੈ ਜੀ, ਕੋਈ ਸਬਜ਼ੀ ਦਾ ਅੱਗੇ ਵੱਡਾ ਕੰਮਕਾਰ ਵਧਾਉਣਾ ਹੈ ਕਿ ਇੱਥੇ ਹੀ ਰੱਖਣਾ ਜੀ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ
ਹਾਂਜੀ ਬਾਬਾ ਜੀ, ਸਾਨੂੰ ਇੱਕ ਵਾਰੀ ਬਾਈ ਜੀ ਨੇ ਵੀ ਦੱਸਤਾ ਸੀਗਾ ਕਿ ਤੁਸੀਂ 2012 ਤੋਂ ਕੰਮ ਸ਼ੁਰੂ ਕੀਤਾ ਸੀ, ਹੈ ਨਾ ਜੀ?
ਜੀ।
ਤੇ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਪਲਾਨ ਆਇਆ ਕਿ ਜੀ ਅਸੀਂ ਮਤਲਬ ਜਿਹੜਾ ਸਬਜ਼ੀ ਦਾ ਕੰਮ ਸ਼ੁਰੂ ਕਰੀਏ, ਕਿ ਜਿਵੇਂ ਆਪਾਂ ਕਹਿ ਦਈਏ ਕਿ ਛੋਟੇ ਲੈਵਲ ਤੇ ਆਪਣਾ ਜਿਹੜਾ ਕਿੱਲਾ ਸਵਾ ਕਿੱਲਾ ਤੇ ਹੈ ਨਾ ਜੀ, ਨਹੀਂ ਤਾਂ ਅਗਲਾ ਕਹਿੰਦਾ ਯਾਰ ਕਿੱਲਾ ਸਵਾ ਕਿੱਲਾ ਹੈਗਾ, ਨਾਲ ਲੱਗਦੇ ਨੂੰ ਆਪਾਂ ਠੇਕੇ ਤੇ ਦੇ ਦਈਏ ਜੀ। ਤੇ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਕਿ ਆਪਾਂ ਸਬਜ਼ੀ ਸ਼ੁਰੂ ਕਰੀਏ ਜੀ?
ਅਸੀਂ ਨਾ ਜੀ ਮੈਂਬਰ ਸੀਗੇ ਬਣੇ 2008 'ਚ, ਤੇ ਜਦੋਂ ਸਾਡੀ ਕਾਰਗੁਜ਼ਾਰੀ ਹੋ ਗਈ ਨਾ ਪੂਰੀ, ਤੇ ਅਸੀਂ ਬੈਠੇ, ਸਰਪੰਚ ਸਾਹਿਬ ਸੀ ਸਾਡਾ, ਉਹ ਕਹਿੰਦਾ ਵੀ ਹੁਣ ਆਪੋ ਆਪਣਾ ਤੁਸੀਂ ਕਾਰਗੁਜ਼ਾਰੀ ਸੰਭਾਲੋ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਅਸੀਂ ਤਾਂ ਲੱਗ ਗਏ ਇੱਧਰ ਨੂੰ।
ਠੀਕ ਹੈ ਜੀ।
ਹੁਣ ਜਿੰਨੇ ਚਿਰ ਆਪਣਾ ਸਾਡੇ ਸਵਾਸ ਆ ਨਾ ਜੀ, ਅਸੀਂ ਤਾਂ ਓਨਾ ਚਿਰ ਇਹ ਕੰਮ ਕਰੀ ਜਾਵਾਂਗੇ।
ਹਾਂਜੀ। 2012 ਤੋਂ ਲੈ ਕੇ ਤੇ ਜਿੰਨਾ ਟਾਈਮ ਤੁਸੀਂ ਕਹਿੰਦੇ ਹੋ ਕਿ ਪ੍ਰਮਾਤਮਾ ਨੇ ਧਰਤੀ ਤੇ ਲਿਖਿਆ ਕਿ ਓਨਾ ਟਾਈਮ ਮਤਲਬ ਸਬਜ਼ੀ ਦਾ ਕੰਮ ਹੀ ਕਰਨਾ ਜੀ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸਾਡੇ ਬਹੁਤ ਚੰਗਾ ਨਾ ਇੱਥੇ ਇਲੈਕਸ਼ਨ ਬਣ ਗਈ ਜੀ।
ਠੀਕ ਹੈ ਜੀ।
ਸਾਡੇ ਕੋਲ ਸ਼ਹਿਰਾਂ ਤੋਂ ਬੰਦੇ ਆ ਜਾਂਦੇ ਜੀ, ਡਾਕਟਰ ਆ ਜਾਂਦੇ, ਮਾਸਟਰ ਆ ਜਾਂਦੇ, ਵਕੀਲ ਆ ਜਾਂਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਚੰਗਾ ਸਾਡੀ ਮਿਹਨਤ ਬਣ ਗਈ।
ਹਾਂਜੀ ਹਾਂਜੀ।
ਸਾਨੂੰ ਜਿੰਨੇ ਵੀ ਬਣ ਜਾਣ, ਸਾਨੂੰ ਬਾਹਲੇ ਦਾ ਕਾਈ ਨਹੀਂ ਜੀ।
ਠੀਕ ਹੈ ਜੀ।
ਜਿੰਨੇ ਬਣ ਜਾਣ, ਸਾਨੂੰ 200 ਵੀ ਬਣ ਜਾਏ, ਸਾਨੂੰ ਅਸੀਂ ਹੱਸ ਕੇ ਲੈ ਜਾਂਦੇ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਮਤਲਬ ਪਰਮਾਤਮਾ ਦੀ ਰਜ਼ਾ 'ਚ ਖੁਸ਼ ਹੋ ਜੀ।
ਹਾਂਜੀ, ਬਿਲਕੁਲ ਬਿਲਕੁਲ। ਹਾਂ ਜੀ, ਅਸੀਂ ਦੋਵੇਂ ਜੀ ਹਾਂ ਜੀ, ਦੋਵੇਂ ਜੀ ਅਸੀਂ ਇੱਥੇ ਰਹਿੰਦੇ ਹਾਂ।
ਠੀਕ ਹੈ ਜੀ।
ਇਹ ਅੰਦਰ ਬਾਹਰ ਰਹਿੰਦਾ, ਅਸੀਂ ਤੋੜ ਤੋੜ ਕੇ ਦੇ ਜਾਂਦੇ ਉਹ ਵਿੱਚ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਫਿਰ ਮਤਲਬ ਇੱਕ ਜਾਣਾ ਸ਼ਾਮ ਨੂੰ ਇੱਥੇ ਹੀ ਰਹਿੰਦਾ ਜੀ ਰਾਤ ਨੂੰ?
ਹਾਂਜੀ ਹਾਂਜੀ
ਠੀਕ ਹੈ। ਤੇ ਮਤਲਬ ਤੁਹਾਡਾ ਊਂ ਘਰ ਪਿੰਡ ਦੇ ਵਿੱਚ ਹੈ ਜੀ?
ਹਾਂਜੀ ਹਾਂਜੀ, ਆਪਣਾ ਸੁਖਨੇ ਤੇ।
ਠੀਕ ਹੈ ਜੀ। ਤੇ ਆਪਣੀ ਜਿਹੜੀ ਇਹ ਬਾਈ ਜੀ ਸ਼ਾਪ ਹੈ, ਜਿਹੜੀ ਦੁਕਾਨ ਹੈ ਨਾ ਜੀ, ਤੇ ਇਹਦਾ ਕੀ ਨਾਮ ਤੇ ਚੱਲ ਰਹੀ ਹੈ ਜੀ?
ਇਹ ਜੀ ਬੋਹੜ ਸਿੰਘ ਦੇ ਨਾਂ ਤੇ, ਬਾਬੇ ਨਾਨਕ ਦੇ ਨਾਂ ਤੇ ਅਸੀਂ ਚਲਾਈ ਜਾਂਦੇ।
ਬੋਹੜ ਸਿੰਘ
ਮੈਂ ਆਪਦਾ ਨਾਂ ਲੈ ਬੈਠਾ, ਉਹਦੇ ਬਾਬੇ ਨਾਨਕ ਦੇ ਨਾਂ ਤੇ ਹੀ ਆ, ਅਸੀਂ ਆਖਦੇ ਨੇ ਉਹਦੀ ਆ ਇਹ।
ਠੀਕ ਹੈ ਜੀ। ਠੀਕ ਹੈ ਜੀ, ਉਹਨਾਂ ਦੇ ਨਾਮ ਤੇ ਜੀ।
ਅਸੀਂ ਤਾਂ ਰੋਟੀ ਖਾ ਲੈਂਦੇ ਇੱਥੋਂ ਆ ਕੇ ਰੋਜ਼ ਦੀ, ਜਿੰਨੇ ਬਣਦੇ ਅਸੀਂ ਸਤਨਾਮ ਕਰਕੇ ਲੈ ਜਾਂਦੇ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ,
ਸਭ ਤੋਂ ਵੱਡੀ ਗੱਲ ਤਾਂ ਹੁੰਦੀ ਹੈ ਜੀ ਸਬਰ।
ਬਸ।
ਲੱਖਾਂ ਰੁਪਈਏ ਲੋਕ ਚੱਕੀ ਫਿਰਦੇ ਹਨਾ ਜੀ, ਸਬਰ ਹੈ ਨਹੀਂ।
ਸਾਨੂੰ ਕਿਸੇ ਬੰਦੇ ਨੇ ਇੱਥੇ ਸਵਾਲ ਕੀਤਾ, ਉਹ ਕਹਿੰਦੇ ਬਾਬਾ ਜੀ ਆਮਦਨ, ਮੈਂ ਕਿਹਾ ਜੀ ਸਾਨੂੰ 200 ਰੁਪਇਆ ਵੀ ਇੱਥੇ ਡੇਲੀ ਦੇ ਬਣ ਜੇ ਨਾ, ਅਸੀਂ ਹੱਥ ਜੋੜ ਕੇ ਲੈ ਜਾਂਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ।
ਸਾਨੂੰ ਬਾਹਲੇ ਨਾਲ ਨਹੀਂ ਕੋਈ, ਸਾਨੂੰ ਸਬਰ ਨਾਲ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਹੁਣ ਬਾਈ ਜੀ, ਜਿਵੇਂ ਤੁਸੀਂ ਕੰਮ ਸ਼ੁਰੂ ਕੀਤਾ ਸੀ ਹਨਾ, ਤੇ ਉਦੋਂ ਲੋਕਾਂ ਨੇ ਇਹ ਨਹੀਂ ਕਿ ਸਾਡੇ ਦਰਸ਼ਕ ਵੀਰਾਂ ਦਾ ਵੀ ਸਵਾਲ ਹੁੰਦਾ ਹੈ ਕਿ ਕਈ ਵਾਰ ਉਹਨਾਂ ਦਾ ਪਲਾਨ ਹੁੰਦਾ ਕਿ ਅਸੀਂ ਕੰਮ ਸ਼ੁਰੂ ਕਰਨਾ ਜੀ, ਲੋਕਾਂ ਨੇ ਇਹ ਨਹੀਂ ਆਖਿਆ ਕਿ ਲੈ ਦੱਸ ਯਾਰ ਤੂੰ ਸਵਾ ਕਿੱਲਾ ਕਿੱਲਾ ਤੂੰ ਠੇਕੇ ਤੇ ਦੇ 80-90 ਹਜ਼ਾਰ ਨੂੰ ਜਿਵੇਂ ਠੇਕੇ ਤੇ ਆਖ ਦਿੰਦੇ ਆ ਜੀ?
ਜੀ। ਆ ਆਂਦੇ ਆਂਦੇ ਆਖ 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 ਦਿੰਦੇ ਮੈਨੂੰ ਆਖ, ਬਾਬਾ ਜੀ ਇਹ ਤਾਂ ਆਪਣਾ 1.5 ਲੱਖ ਰੁਪਏ ਦਾ ਆਪਣੇ ਠੇਕੇ ਤੇ ਬਣ ਜੇ ਤੇਰੇ।
ਹੈਂ, ਬਹੁਤ ਹੈ ਜੀ।
ਮੈਂ ਕਿਹਾ ਸਾਨੂੰ ਤਾਂ ਇੰਨਾ ਹੀ ਬਹੁਤ ਹੈ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਇਹ ਆਪਾਂ ਸੋਚਣਾ ਹੁੰਦਾ ਹੈ ਨਾ ਜੀ, ਕੋਈ ਵੀ ਹੈ ਕਿ ਗਾਂਹ ਨੂੰ ਕੰਮ ਵਧਾਉਣਾ ਹੈ ਨਾ ਤਾਂ ਆਪਾਂ ਨਾ ਜੀ।
ਬਿਲਕੁਲ ਬਿਲਕੁਲ।
ਤੇ ਤੁਹਾਡਾ ਕੋਈ ਅਗਲਾ ਪਲਾਨ ਕੀ ਜੀ ਕਿ ਮਤਲਬ ਇੱਥੋਂ ਮਤਲਬ ਜਿਹੜੀ ਆਪਣੀ ਜਿੰਨੀ ਕੁ ਖੇਤੀ ਤੁਸੀਂ ਕਰਦੇ ਹੋ
ਹਾਂਜੀ ਹਾਂਜੀ, ਬਸ ਲਾਵਾਂਗੇ ਜੀ ਗਾਂਹ ਨੂੰ ਜਿੰਨਾ ਹੋਰ ਵੱਧ ਤੋਂ ਵੱਧ ਹੀ ਲਾਵਾਂਗੇ।
ਵਧਾਉਣ ਦੀ ਕੋਸ਼ਿਸ਼ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅਸੀਂ ਦਰਸ਼ਕ ਵੀਰੋ ਤੁਹਾਡੇ ਅੱਗੇ ਵੀ ਬੇਨਤੀ ਕਰਦੇ ਹਾਂ ਜੀ ਕਿ ਜਦੋਂ ਵੀ ਤੁਸੀਂ ਸੁਖਨੇ ਤੋਂ ਦੋਦੇ ਨੂੰ ਜਾਂਦੇ ਹੋ ਜੀ ਜਾਂ ਦੋਦੇ ਤੋਂ ਸੁਖਨੇ ਨੂੰ ਆਉਂਦੇ ਹੋ, ਤੇ ਰਸਤੇ ਦੇ ਵਿੱਚ ਆਪਣਾ ਕਹਿ ਦਈਏ ਜੀ ਉੱਥੇ ਭੱਠਾ ਇੱਟਾਂ ਵਾਲਾ ਜੀ, ਤੇ ਇੱਟਾਂ ਵਾਲੇ ਭੱਠੇ ਦੇ ਕੋਲ ਬਾਈ ਜੀ ਦੱਸਦੇ ਆ ਕਿ ਬਾਬਾ ਨਾਨਕ ਜੀ ਦੇ ਨਾਮ ਤੇ ਜਿਹੜੀ ਇਹਨਾਂ ਦੀ ਸਬਜ਼ੀ ਵਾਲੀ ਹੈ ਨਾ ਜੀ ਦੁਕਾਨ ਹੈ ਜੀ। ਤੇ ਬਹੁਤ ਹੀ ਬਾਈਆਂ ਕੋਲੇ ਬਹੁਤ ਨਿੱਘੇ ਸੁਭਾਅ ਦੇ ਬਾਈ ਮਾਲਕ ਹੈ ਜੀ। ਤੇ ਵੀਰ ਜੀ ਨਾਲ ਵੀ ਗੱਲਬਾਤ ਕੀਤੀ ਸੀਗੀ। ਤੇ ਇੱਕ ਇਹ ਹੈ ਜੀ, ਸਭ ਤੋਂ ਵੱਡੀ ਗੱਲ ਹੈ ਕਿ ਆਰਗੈਨਿਕ ਹੈ। ਸਭ ਤੋਂ ਵੱਡੀ ਜਿਹੜੀ ਇਸ ਟਾਈਮ ਆਪਾਂ ਨੂੰ ਕੋਈ ਚੀਜ਼ ਚਾਹੀਦੀ ਹੈ ਜੀ, ਉਹ ਹੈਗੀ ਹੈ ਆਰਗੈਨਿਕ। ਤੇ ਤੁਸੀਂ ਜ਼ਰੂਰ ਬਾਈਆਂ ਨੂੰ ਵੀ ਸੇਵਾ ਦਾ ਮੌਕਾ ਦਿਓ ਜੀ। ਤੇ ਜਦੋਂ ਇੱਥੋਂ ਜਾਂਦੇ ਹੋ, ਕੋਈ 5-10 ਰੁਪਈਆਂ ਦੀ ਜਿੰਨੀ ਵੀ ਤੁਹਾਡੇ ਤੋਂ ਹੁੰਦੀ ਹੈ ਕਿ ਸਬਜ਼ੀ ਲੈ ਕੇ ਜ਼ਰੂਰ ਜਾਇਆ ਕਰੋ ਜੀ। ਇੱਕ ਵਾਰੀ ਬਾਈਆਂ ਕੋਲੇ ਰੁਕੇ ਤੇ ਤੁਸੀਂ ਆਪਣੇ ਆਪ ਵਾਰ-ਵਾਰ ਇੱਥੇ ਬਾਈਆਂ ਕੋਲੇ ਰੁਕ ਕੇ ਜਾਇਆ ਕਰਨਾ ਜੀ। ਸੋ thank you ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹ ਜੀ।
ਸਤਿ ਸ਼੍ਰੀ ਅਕਾਲ।